ਤਾਂ ਹਸਪਤਾਲ 'ਚ ਕੰਮ ਕਰਨ ਵਾਲੇ ਡਾਕਟਰਾਂ ਦੇ ਉੱਤੇ ਹੁਣ ਫਰਮਾਨ ਜਾਰੀ ਕਰ ਦਿੱਤਾ ਗਿਆ, ਉਹ ਪ੍ਰਾਈਵੇਟ ਕਲੀਨਿਕ ਨਹੀਂ ਚਲਾ ਸਕਦੇ ਨੇ। ਜੀ ਹਾਂ, ਤੁਸੀਂ ਵੀ ਸਹੀ ਸੁਣ ਰਹੇ ਹੋ, ਕਿਉਂਕਿ LUDHIANA ਦੇ ਵਿੱਚ ਦਇਆਨੰਦ ਮੈਡੀਕਲ ਕਾਲਜ ਅਤੇ ਹਸਪਤਾਲ ਦੀ ਨਵੀਂ ਮੈਨੇਜਮੈਂਟ ਵੱਲੋਂ ਇੱਕ ਫਰਮਾਨ ਜਾਰੀ ਕੀਤਾ ਗਿਆ ਹੈ ਤੇ ਉਹਨਾਂ ਵੱਲੋਂ ਹੁਣ ਹਸਪਤਾਲ 'ਚ ਕੰਮ ਕਰਦੇ ਡਾਕਟਰਾਂ ਲਈ ਆਰਡਰ ਜਾਰੀ ਕਰ ਦਿੱਤਾ ਗਿਆ ਹੈ ਤੇ ਜਿਸ ਕਾਰਨ ਡਾਕਟਰਾਂ 'ਚ ਦਹਿਸ਼ਤ ਦਾ ਮਾਹੌਲ ਵੀ ਬਣ ਗਿਆ ਹੈ। ਇਸ ਫਰਮਾਨ ਤਹਿਤ ਹੁਣ ਕੋਈ ਵੀ ਡਾਕਟਰ ਨਵੇਂ ਸਾਲ ਦੀ ਪਹਿਲੀ ਤਰੀਕ ਯਾਨੀ ਇੱਕ ਜਨਵਰੀ ਵੀਹ ਸੌ ਚੌਵੀ ਤੋਂ ਆਪਣੇ ਘਰ ਤੋਂ ਪ੍ਰਾਈਵੇਟ ਪ੍ਰੈਕਟਿਸ ਕਲੀਨਿਕ ਜਾਂ ਨਰਸਿੰਗ ਹੋਮ ਨਹੀਂ ਚਲਾ ਸਕੇਗਾ, ਕਿਉਂਕਿ ਮੈਨੇਜਮੈਂਟ ਵੱਲੋਂ ਸਾਰੇ ਡਾਕਟਰਾਂ ਨੂੰ ਇਹ ਹੁਕਮ ਜਾਰੀ ਕਰ ਦਿੱਤੇ ਨੇ ਤੇ ਬੀਤੇ ਦਿਨੀ ਇਹ ਹੁਕਮ ਜਾਰੀ ਕੀਤੇ ਗਏ ਨੇ। ਤਾਂ ਦੱਸ ਦਈਏ ਕਿ ਇੱਕ ਜਨਵਰੀ ਵੀਹ ਸੌ ਚੌਵੀ ਤੋਂ ਘਰ ਤੋਂ ਪ੍ਰਾਈਵੇਟ ਪ੍ਰੈਕਟਿਸ ਕਲੀਨਿਕ ਜਾਂ ਨਰਸਿੰਗ ਹੋਮ ਕੋਈ ਵੀ ਡਾਕਟਰ ਨਹੀਂ ਕਰ ਸਕੇਗਾ। ਇਸ ਦੇ ਨਾਲ ਹੀ ਦੱਸ ਦਈਏ ਕਿ ਡਾਕਟਰ ਇਸ ਹੁਕਮ ਨੂੰ ਕਿਸ ਹੱਦ ਤੱਕ ਲਾਗੂ ਕਰਦੇ ਨੇ, ਜਾਂ ਦੱਸ ਦਈਏ ਕਿ ਇਸ ਹੁਕਮ ਦੇ ਬਾਵਜੂਦ ਇੱਕ ਜਨਵਰੀ ਤੋਂ ਬਾਅਦ ਪ੍ਰੈਕਟਿਸ ਕਰਨ ਵਾਲੇ ਡਾਕਟਰਾਂ ਖਿਲਾਫ ਡੀਐਮਸੀ ਕੀ ਕਾਰਵਾਈ ਕਰਦਾ ਹੈ, ਇਹ ਤਾਂ ਸਮਾਂ ਹੀ ਦੱਸੇਗਾ। ਪਰ ਦੱਸ ਦਈਏ ਦਇਆਨੰਦ ਮੈਡੀਕਲ ਕਾਲਜ ਅਤੇ ਹਸਪਤਾਲ ਵੱਲੋਂ ਹਸਪਤਾਲ ਦੀ ਨਵੀਂ ਮੈਨੇਜਮੈਂਟ ਵੱਲੋਂ ਇੱਕ ਵੱਡਾ ਜਾਰੀ ਕੀਤਾ ਗਿਆ ਆਦੇਸ਼ ਜਾਰੀ ਕਰ ਦਿੱਤੇ ਗਏ ਨੇ ਹਸਪਤਾਲ 'ਚ ਕੰਮ ਕਰਨ ਵਾਲੇ ਡਾਕਟਰਾਂ ਵਾਸਤੇ। ਤਾਂ ਜ਼ਿਕਰਯੋਗ ਇਹ ਵੀ ਹੈ ਕਿ ਹਸਪਤਾਲ ਦੇ ਅੰਦਰ ਓਪੀਡੀ ਦੀਆਂ ਤਿਆਰੀਆਂ ਵੀ ਜ਼ੋਰਾਂ ਸ਼ੋਰਾਂ ਤੇ ਚੱਲ ਰਹੀਆਂ ਨੇ। ਤਾਂ ਤੁਹਾਨੂੰ ਇਹ ਵੀ ਦੱਸ ਦਈਏ ਕਿ ਡੀਐਮਸੀ ਹਸਪਤਾਲ ਵਿੱਚ ਬਹੁਤ ਸਾਰੇ ਸੀਨੀਅਰ ਡਾਕਟਰ ਅਜਿਹੇ ਨੇ ਜਿਨ੍ਹਾਂ ਦੀ ਰੋਜ਼ਾਨਾ ਪ੍ਰਾਈਵੇਟ ਪ੍ਰੈਕਟਿਸ ਇੱਕ ਤੋਂ ਦੋ ਲੱਖ ਰੁਪਏ ਜਾਂ ਇਸ ਤੋਂ ਵੱਧ ਦੀ ਹੁੰਦੀ ਹੈ। ਇਸ ਦੇ ਨਾਲ ਹੀ ਹਸਪਤਾਲ 'ਚ ਉੱਚੇ ਅਹੁਦੇ ਤੇ ਬੈਠੇ ਕਈ ਡਾਕਟਰਾਂ ਦੀ ਰੋਜ਼ਾਨਾ ਪ੍ਰਾਈਵੇਟ ਓਪੀਡੀ ਪੱਚੀ ਹਜ਼ਾਰ ਰੁਪਏ ਤੋਂ ਲੈ ਕੇ ਇੱਕ ਲੱਖ ਰੁਪਏ ਤੱਕ ਦੀ ਹੁੰਦੀ ਹੈ ਤੇ ਅਜਿਹੇ ਵਿੱਚ ਹਸਪਤਾਲ ਮੈਨੇਜਮੈਂਟ ਦਾ ਇਹ ਹੁਕਮ ਡੀਐਮਸੀ ਵਿੱਚ ਕਈ ਡਾਕਟਰਾਂ ਦਾ ਭਵਿੱਖ ਵੀ ਤੈਅ ਕਰ ਸਕਦੇ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਇਹ ਫਰਮਾਨ ਜਾਰੀ ਕੀਤਾ ਗਿਆ ਕਿ ਇੱਕ ਜਨਵਰੀ ਵੀਹ ਸੌ ਚੌਵੀ ਤੋਂ ਕੋਈ ਵੀ ਹਸਪਤਾਲ 'ਚ ਕੰਮ ਕਰਨ ਵਾਲਾ ਡਾਕਟਰ ਆਪਣੇ ਪ੍ਰਾਈਵੇਟ ਕਲੀਨਿਕ ਜਾਂ ਫਿਰ ਨਰਸਿੰਗ ਹੋਮ ਨਹੀਂ ਚਲਾ ਸਕਦਾ ਹੈ। ਇਸ ਦੇ ਨਾਲ ਆਉਣ ਵਾਲੇ ਡਾਕਟਰਾਂ ਦਾ ਵੀ ਭਵਿੱਖ ਜਿਹੜਾ ਤੈਅ ਹੋਵੇਗਾ। ਤਾਂ ਜ਼ਿਕਰਯੋਗ ਇਹ ਵੀ ਹੈ ਕਿ ਸਾਲ ਦੋ ਹਜ਼ਾਰ 'ਚ ਵੀ ਮੌਜੂਦਾ ਡੀਐਮਸੀ ਸਕੱਤਰ ਵਿਪਨ ਗੁਪਤਾ ਦੇ ਪਿਤਾ ਪ੍ਰੇਮਨਾਥ ਗੁਪਤਾ ਦੇ ਕਾਰਜਕਾਲ ਦੌਰਾਨ ਵੀ ਹਸਪਤਾਲ ਦੇ ਡਾਕਟਰਾਂ ਦੀ ਪ੍ਰਾਈਵੇਟ ਪ੍ਰੈਕਟਿਸ ਬੰਦ ਕਰਨ ਦੇ ਹੁਕਮ ਜਾਰੀ ਕੀਤੇ ਗਏ ਸੀ, ਪਰ ਉਦੋਂ ਵੀ ਇਸ ਸੰਬੰਧੀ ਕਾਫੀ ਹੰਗਾਮਾ ਦੇਖਣ ਨੂੰ ਮਿਲਿਆ ਸੀ। ਤਾਂ ਇਹ ਵੀ ਦੱਸ ਦਈਏ ਕਿ ਡੀਐਮਸੀ ਦੇ ਕਈ ਸੀਨੀਅਰ ਡਾਕਟਰ ਹਨ ਜਿਨ੍ਹਾਂ ਦੀਆਂ ਪ੍ਰਾਈਵੇਟ ਓਪੀਡੀ ਵਿੱਚ ਲੰਬੀਆਂ ਕਤਾਰਾਂ ਲੱਗੀਆਂ ਦੇਖੀਆਂ ਜਾਂਦੀਆਂ ਨੇ ਤੇ ਅਪਾਇੰਟਮੈਂਟ ਲੈਣ ਵਿੱਚ ਦੋ ਤੋਂ ਤਿੰਨ ਘੰਟੇ ਦਾ ਸਮਾਂ ਇੰਤਜ਼ਾਰ ਕਰਨਾ ਪੈਂਦਾ ਹੈ। ਤਾਂ ਇਸ ਦੇ ਨਾਲ ਹੀ ਡੀਐਮਸੀ ਦੇ ਕੁਝ ਅਜਿਹੇ ਪ੍ਰਸਿੱਧ ਡਾਕਟਰ ਵੀ ਨੇ ਜਿਨ੍ਹਾਂ ਕੋਲ ਸਿਰਫ LUDHIANA ਤੋਂ ਹੀ ਨਹੀਂ ਬਲਕਿ ਪੰਜਾਬ, ਹਿਮਾਚਲ, ਜੰਮੂ ਕਸ਼ਮੀਰ ਤੋਂ ਵੀ ਮਰੀਜ਼ ਪ੍ਰਾਈਵੇਟ ਓਪੀਡੀ 'ਚ ਇਲਾਜ ਕਰਾਉਣ ਆਉਂਦੇ ਨੇ। ਤਾਂ ਇਹ ਵੀ ਦੱਸ ਦਈਏ ਕਿ ਡਾਕਟਰਾਂ ਨੂੰ ਪ੍ਰਾਈਵੇਟ ਪ੍ਰੈਕਟਿਸ ਕਲੀਨਿਕ ਜਾਂ ਨਰਸਿੰਗ ਹੋਮ ਦੇ ਨਾਲ-ਨਾਲ ਫਾਰਮੇਸੀ ਚਲਾਉਣ ਦੀ ਵੀ ਮਨਾਹੀ ਦਿੱਤੀ ਮਨਾਹੀ ਕੀਤੀ ਗਈ ਹੈ। ਹਾਲਾਂਕਿ ਡੀਐਮਸੀ ਮੈਨੇਜਮੈਂਟ ਨੇ ਇੱਕ ਜਨਵਰੀ ਵੀਹ ਸੌ ਚੌਵੀ ਤੋਂ ਡਾਕਟਰਾਂ ਦੀ ਪ੍ਰਾਈਵੇਟ ਪ੍ਰੈਕਟਿਸ ਬੰਦ ਕਰਨ ਲਈ ਕਿਹਾ ਹੈ, ਪਰ ਇਸ ਤੋਂ ਪਹਿਲਾਂ ਇੱਕ ਅਗਸਤ ਵੀਹ ਸੌ ਤੇਈ ਤੱਕ ਇਹਨਾਂ ਡਾਕਟਰਾਂ ਨੂੰ ਫਾਰਮੇਸੀ ਨਹੀਂ ਖੋਲ੍ਹਣ ਦੀ ਇਹ ਵੀ ਫਰਮਾਨ ਜਾਰੀ ਕੀਤੇ ਗਏ ਸੀ ਕਿ ਫਾਰਮੇਸੀ ਨਹੀਂ ਖੋਲ੍ਹਣ ਦਿੱਤੀ ਜਾਵੇਗੀ, ਪਰ ਉਹਨਾਂ ਦੇ ਘਰ ਜਾਂ ਕਲੀਨਿਕ ਵਿੱਚ ਦਵਾਈਆਂ ਦੀ ਦੁਕਾਨਾਂ ਖੁੱਲ੍ਹੀਆਂ ਦੇਖੀਆਂ ਗਈਆਂ ਸੀ। ਇਸ ਨੂੰ ਬੰਦ ਕਰਨ ਦੀ ਗੱਲ ਤਾਂ ਕਹੀ ਗਈ ਸੀ, ਪਰ ਇਸ ਤੇ ਲਾਗੂ ਹੁੰਦਾ ਹੋਇਆ ਕੋਈ ਵੀ ਨਿਯਮ ਲਾਗੂ ਹੁੰਦਾ ਨਹੀਂ ਦੇਖਿਆ ਗਿਆ ਸੀ, ਜਿਸ ਨੂੰ ਜ਼ਿਆਦਾਤਰ ਡਾਕਟਰਾਂ ਨੇ ਅਜੇ ਤੱਕ ਲਾਗੂ ਵੀ ਨਹੀਂ ਕੀਤਾ। ਤਾਂ ਇਹ ਵੀ ਦੱਸ ਦਈਏ ਕਿ ਪ੍ਰਬੰਧਾਂ ਤੇ ਪ੍ਰਬੰਧਕਾਂ ਨੇ ਪਹਿਲਾਂ ਹੀ ਆਪਣੀ ਜਾਂਚ ਵੀ ਸ਼ੁਰੂ ਕਰ ਲਿੱਤੀ ਗਈ ਹੈ ਤੇ ਸਾਰੇ ਰਿਕਾਰਡ ਵੀ ਇਕੱਠੇ ਕਰ ਲਏ ਨੇ, ਕਿਉਂਕਿ ਹੁਣ ਉਹਨਾਂ ਵੱਲੋਂ ਇਸ ਸਾਰੇ ਮਾਮਲੇ ਦੇ ਵਿੱਚ ਐਕਸ਼ਨ ਸਖਤੀ ਦੇ ਨਾਲ ਲਿੱਤਾ ਜਾਵੇਗਾ। ਕਿਉਂਕਿ ਜੇਕਰ ਪਹਿਲੇ ਸਮੇਂ ਦੀਆਂ ਗੱਲਾਂ ਕਰੀਏ ਤਾਂ ਉਸ ਸਮੇਂ ਦੇ ਵਿੱਚ ਵੀ ਜਿਹੜੇ ਮੈਨੇਜਮੈਂਟ ਆ ਉਹਨਾਂ ਵੱਲੋਂ ਐਕਸ਼ਨ ਤਾਂ ਜ਼ਰੂਰ ਲਿੱਤਾ ਗਿਆ ਸੀਗਾ, ਆਦੇਸ਼ ਜਾਰੀ ਕੀਤੇ ਗਏ ਸਨ, ਪਰ ਕਿਸੇ ਵੀ ਡਾਕਟਰ ਵੱਲੋਂ ਇਹ ਆਦੇਸ਼ ਦਾ, ਨਿਯਮਾਂ ਦਾ ਪਾਲਨ ਨਹੀਂ ਕੀਤਾ ਗਿਆ ਸੀਗਾ, ਜਿਸ ਤੋਂ ਬਾਅਦ ਹੰਗਾਮਾ ਵੀ ਕਾਫੀ ਦੇਖਣ ਨੂੰ ਮਿਲਿਆ ਸੀ। ਤਾਂ ਤੁਹਾਨੂੰ ਇਹ ਵੀ ਦੱਸ ਦਈਏ ਕਿ ਜਿਸ ਤਰੀਕੇ ਦੇ ਨਾਲ ਹਸਪਤਾਲ 'ਚ ਕੰਮ ਕਰਨ ਵਾਲੇ ਡਾਕਟਰਾਂ ਦੇ ਪ੍ਰਾਈਵੇਟ ਕਲੀਨਿਕ ਚੱਲਦੇ ਨੇ, ਇਸ ਦੇ ਨਾਲ ਕਿਤੇ ਨਾ ਕਿਤੇ ਜਿਹੜੀ ਆਮ ਜਨਤਾ ਹੈ ਉਹਨਾਂ ਨੂੰ ਵੀ ਜ਼ਿਆਦਾ ਪੈਸੇ ਦੇਣੇ ਪੈਂਦੇ ਨੇ ਤੇ ਇਸ ਦੇ ਨਾਲ ਹੀ ਜਿਹੜਾ ਹਸਪਤਾਲ ਹੁੰਦਾ ਹੈ ਉਸ ਨੂੰ ਵੀ ਕਿਤੇ ਨਾ ਕਿਤੇ ਘਾਟਾ ਹੁੰਦਾ ਹੈ, ਕਿਉਂਕਿ ਕਈ ਡਾਕਟਰ ਅਜਿਹਾ ਕਰਦੇ ਨੇ ਕਿ ਉਹ ਮਰੀਜ਼ਾਂ ਨੂੰ ਪ੍ਰਾਈਵੇਟ ਕਲੀਨਿਕ ਦੇ ਵਿੱਚ ਚੈੱਕ ਕਰਦੇ ਨੇ ਤੇ ਹਸਪਤਾਲਾਂ ਦੇ ਵਿੱਚ ਉਹ ਚੈੱਕ ਨਹੀਂ ਕਰਦੇ ਨੇ ਜਾਂ ਫਿਰ ਸਮਾਂ ਨਹੀਂ ਦੇ ਪਾਉਂਦੇ ਨੇ, ਜਿਸ ਕਰਕੇ ਜਿਹੜੀ ਆਮ ਜਨਤਾ ਹੈ, ਮਰੀਜ਼ ਨੇ, ਉਹਨਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਵੀ ਸਾਹਮਣਾ ਕਰਨਾ ਪੈਂਦਾ। ਇਸ ਦੇ ਨਾਲ ਹੀ ਜ਼ਿਆਦਾ ਪੈਸੇ ਦੇ ਕੇ ਇਲਾਜ ਕਰਾਉਣਾ ਪੈਂਦਾ। ਇਸ ਦੇ ਨਾਲ ਦੱਸ ਦਈਏ ਕਿ ਤਿੰਨ ਤਿੰਨ ਘੰਟੇ ਤੱਕ ਆਪਣੀ ਵਾਰੀ ਦਾ ਇੰਤਜ਼ਾਰ ਵੀ ਕਰਨਾ ਪੈਂਦਾ ਹੈ, ਜਿਸ ਨੂੰ ਮੱਦੇਨਜ਼ਰ ਹੁਣ LUDHIANA ਦੇ ਡੀਐਮਸੀ ਕਾਲਜ ਅਤੇ ਹਸਪਤਾਲ ਨੇ, ਇਸ ਦੇ ਨਾਲ ਹੀ ਨਵੀਂ ਮੈਨੇਜਮੈਂਟ ਨੇ ਇਹ ਫਰਮਾਨ ਜਾਰੀ ਕੀਤਾ ਡਾਕਟਰਾਂ ਵਾਸਤੇ ਕਿ ਇੱਕ ਜਨਵਰੀ ਵੀਹ ਸੌ ਚੌਵੀ ਤੋਂ ਹੁਣ ਕੋਈ ਵੀ ਡਾਕਟਰ ਜਿਹੜਾ ਹਸਪਤਾਲ 'ਚ ਕੰਮ ਕਰਨ ਵਾਲਾ ਕੋਈ ਵੀ ਡਾਕਟਰ ਹੈ, ਉਹ ਪ੍ਰਾਈਵੇਟ ਪ੍ਰੈਕਟਿਸ ਕਲੀਨਿਕ ਜਾਂ ਨਰਸਿੰਗ ਹੋਮ ਦੇ ਨਾਲ ਨਾਲ ਫਾਰਮੇਸੀ ਨਹੀਂ ਚਲਾ ਸਕੇਗਾ। ਤਾਂ ਹਸਪਤਾਲ।